ਪ੍ਰਭਾਤੀ ਮਹੱਲਾ ਪਹਿਲਾ। RAM ਨਾਮ ਜਪ ਅੰਤਰ ਪੂਜਾ। ਇਹ ਪੂਜਾ ਕਸ ਕੇ ਬੋਲਣਾ ਹੈ, ਇੱਥੇ ਪੂਲਾ ਨਹੀਂ ਉਚਾਰਨ, ਪੂਜਾ ਨਹੀਂ ਕਹਿਣਾ, ਪੂਜਾ। ਗੁਰ ਸ਼ਬਦ ਵਿਚਾਰ ਅਵਰ ਨਹੀਂ ਦੂਜਾ। ਏਕੋ ਰਵ ਰਹਿਆ ਸਭ ਠਾਈ। ਅਵਰ ਨ ਦੀਸੈ ਕਿਸ ਪੂਜ ਚੜਾਈ। ਰਹਾਉ। ਮਨ ਤਨ ਆਗੈ ਜੀੜਾ ਤੁਝ ਪਾਸ। ਜਿਉ ਭਾਵੈ ਤਿਉ ਰਖੋ ਅਰਦਾਸ। ਸਚ ਜਿਹਵਾ ਹਰ ਰਸਨ ਰਸਾਈ। ਗੁਰਮਤਿ ਛੂਟਸ ਪ੍ਰਭ ਸਰਣਾਈ। ਕਰਮ ਧਰਮ ਪ੍ਰਭ ਮੇਰਾ ਕੀਏ। ਨਾਮ ਵਡਾਈ ਸਿਰ ਕਰਮਾ ਕੀਏ। ਸਤਿਗੁਰ ਕੈ ਵਸ ਚਾਰ ਪਦਾਰਥ। ਤੀਨ ਸਮਾਏ ਏਕ ਕ੍ਰਿਤਾਰਥ। ਕ੍ਰਿਤਾਰਥ ਰਾਰੇ ਨੂੰ ਸਿਹਾਰੀ ਲਾ ਕੇ ਬੋਲਣਾ ਹੈ, ਕਿਰਤਾਰਥ ਨਹੀਂ ਕਹਿਣਾ, ਕ੍ਰਿਤਾਰਥ। ਸਤਿਗੁਰ ਦੀਏ ਮੁਕਤ ਧਿਆਨਾ। ਹਰ ਪਦ ਚੀਨ ਭਏ ਪ੍ਰਧਾਨਾ। ਮਨ ਤਨ ਸੀਤਲ ਗੁਰ ਬੂਝ ਬੁਝਾਈ। ਮਨ ਤਨ ਸੀਤਲ ਇੱਥੇ ਵਿਸਰਾਮ, ਗੁਰ ਇੱਥੇ ਯਮਕ ਲਾ ਦੇਣੀ ਹੈ, ਬੂਝ ਬੁਝਾਈ। ਪ੍ਰਭ ਨਿਵਾਜੇ ਕੇਨ ਕੀਮਤ ਪਾਈ। ਕਹੋ ਨਾਨਕ ਗੁਰ ਬੂਝ ਬੁਝਾਈ। ਨਾਮ ਬਿਨਾ ਗਾਤ ਕਿਨੈ ਨਾ ਪਾਈ।
ਪ੍ਰਭਾਤੀ ਮਹੱਲਾ ਪਹਿਲਾ। ਇਕ ਧੁਰ ਬਖਸ਼ ਲਏ ਗੁਰ ਪੂਰੈ, ਸੱਚੀ ਬਣਤ ਬਣਾਈ। ਹਰ ਰੰਗ ਰਾਤੇ ਸਦਾ ਰੰਗ ਸਾਚਾ, ਦੁਖ ਬਿਸਰੇ ਪਤ ਪਾਈ। ਝੂਠੀ ਦੁਰਮਤ ਕੀ ਚਤੁਰਾਈ,
ਹਾਂ, ਝੂਠੀ ਪਦ ਤੇ ਵਿਸਰਾਮ ਲਾਉਣਾ ਹੈ। ਝੂਠੀ ਦੁਰਮਤ ਕੀ ਚਤੁਰਾਈ।
ਬਿਨਸਤ ਬਾਰ ਨ ਲਾਗੈ ਕਾਈ।
ਇਹ ਬਿਨਸਤ ਪਦ ਤੇ ਹੀ ਵਿਸਰਾਮ ਹੈ। ਬਿਨਸਤ ਬਾਰ ਨਾ ਲਾਗੈ ਕਾਈ।
ਰਹਾਉ। ਮਨਮੁਖ ਕੋ ਦੁਖ ਦਰਦ ਵਿਆਪਸ, ਮਨਮੁਖ ਦੁਖ ਨਾ ਜਾਈ। ਸੁਖ ਦੁਖ ਦਾਤਾ ਗੁਰਮੁਖ ਜਾਤਾ, ਮੇਲ ਲਏ ਸਰਣਾਈ। ਮਨਮੁਖ ਤੇ ਅਬ ਭਗਤ ਨ ਹੋਵਸ,
ਮਨਮੁਖ ਤੇ ਅਬ ਭਗਤ ਨਾ ਹੋਵਸ।
ਹਉਮੈ ਪਚਹਿ ਜਵਾਨੇ। ਇਹੂ ਮਨੁਆ ਖਿਨ ਊਬ ਪਿਆਲੀ, ਜਬ ਲਗ ਸ਼ਬਦ ਨਾ ਜਾਣੇ।
ਜਬ ਲਗ ਸ਼ਬਦ ਨਾ ਜਾਣੇ।
ਭੂਖ ਪਿਆਸਾ ਜਗ ਭਇਆ, ਤਿਵਤ ਨਹੀਂ ਬਿਨ ਸਤਿਗੁਰ ਪਾਏ। ਸਹਜੈ ਸਹਿਜ ਮਿਲੈ ਸੁਖ ਪਾਈਐ, ਦਰਗਹਿ ਪੈਦਾ ਜਾਏ। ਦਰਗਹਿ ਦਾਨਾ ਬੀਨਾ ਇਕ ਆਪੇ, ਨਿਰਮਲ ਗੁਰ ਕੀ ਬਾਣੀ।
ਹਾਂ, ਦਰਗਹਿ ਦਾਨਾ ਬੀਨਾ ਇੱਕ ਆਪੇ, ਇੱਥੇ ਵਿਸਰਾਮ ਹੈ। ਨਿਰਮਲ ਗੁਰ ਕੀ ਬਾਣੀ।
ਆਪੇ ਸੁਰਤਾ ਸੱਚ ਵਿਚਾਰਸ, ਆਪੇ ਬੂਝੈ ਪਦ ਨਿਰਬਾਣੀ। ਜਲ ਤਰੰਗ ਅਗਨੀ ਪਵਨੈ ਫੁਨ, ਤ੍ਰੈ ਮਿਲ ਜਗਤ ਉਪਾਇਆ।
ਜਲ ਤਰੰਗ ਅਗਨੀ ਪਵਨੈ ਫੁਨ, ਇੱਥੇ ਵਿਸਰਾਮ ਹੈ। ਤ੍ਰੈ ਮਿਲ ਜਗਤ ਉਪਾਇਆ।
ਐਸਾ ਬਲ ਛਲ ਤਿਨ ਕਉ ਦੀਆ, ਹੁਕਮੀ ਠਾਕ ਰਹਾਇਆ। ਐਸੇ ਜਨ ਵਿਰਲੇ ਜਗ ਅੰਦਰ, ਪਰਖ ਖਜ਼ਾਨੈ ਪਾਇਆ। ਜਾਤ ਵਰਨ ਤੇ ਭਏ ਅਤੀਤਾ, ਮਮਤਾ ਲੋਭ ਚੁਕਾਇਆ। ਨਾਮ ਰਤੇ ਤੀਰਥ ਸੇ ਨਿਰਮਲ, ਦੁਖ ਹਉਮੈ ਮੈਲ ਚੁਕਾਇਆ। ਨਾਨਕ ਤਿਨ ਕੇ ਚਰਨ ਪਖਾਲੈ, ਜਿਨਾ ਗੁਰਮੁਖ ਸਾਚਾ ਭਾਇਆ।
ਪ੍ਰਭਾਤੀ ਮਹੱਲਾ ਤੀਜਾ। ਵਿਭਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਪ੍ਰਸਾਦੀ ਵੇਖ ਤੂੰ, ਹਰ ਮੰਦਰ ਤੇਰੇ ਨਾਲ। ਹਰ ਮੰਦਰ ਸਬਦੇ ਖੋਜੀਐ, ਹਰ ਨਾਮੋ ਲੇਹੁ ਸਮਾਲ। ਮਨ ਮੇਰੇ ਸ਼ਬਦ ਰਪੈ ਰੰਗ ਹੋਏ, ਸੱਚੀ ਭਗਤ ਸੱਚਾ ਹਰ ਮੰਦਰ, ਪ੍ਰਗਟੀ ਸਾਚੀ ਸੋਇ। ਰਹਾਉ। ਹਰ ਮੰਦਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਮਨ ਮੁਖ ਮੂਲ ਨ ਜਾਣਨੀ, ਮਾਨਸ ਹਰ ਮੰਦਰ ਨ ਹੋਏ।
ਹਾਂ, ਮਾਨਸ ਪਦ ਤੇ ਯਮਕ ਲਾ ਕੇ ਬੋਲਣਾ ਹੈ। ਮਨਮੁਖ ਮੂਲ ਨਾ ਜਾਣਨੀ, ਮਾਨਸ ਹਰ ਮੰਦਰ ਨਾ ਹੋਏ।
ਹਰ ਮੰਦਰ ਹਰ ਜੀਉ ਸਾਜਿਆ, ਰਖਿਆ ਹੁਕਮ ਸਵਾਰ। ਧੁਰ ਲੇਖ ਲਿਖਿਆ ਸੋ ਕਮਾਵਣਾ, ਕੋਇ ਨ ਮੇਟਣ ਹਾਰ। ਸ਼ਬਦ ਚੀਨ ਸੁਖ ਪਾਇਆ, ਸੱਚੈ ਨਾਇ ਪਿਆਰ। ਹਰ ਮੰਦਰ ਸਬਦੇ ਸੋਹਣਾ, ਕੰਚਨ ਕੋਟ ਅਪਾਰ। ਹਰ ਮੰਦਰ ਇਹੋ ਜਗਤ ਹੈ, ਗੁਰ ਬਿਨ ਘੋਰ ਘੋਰ ਅੰਧਾਰ।
ਹਾਂਜੀ, ਹਰ ਮੰਦਰ ਇਹੋ ਜਗਤ ਹੈ, ਇੱਥੇ ਵਿਸਰਾਮ। ਗੁਰ ਬਿਨ ਘੋਰ ਅੰਧਾਰ, ਘੋਰੰਧਾਰ, ਥੋੜਾ ਸੂਖਮ ਰੂਪ ਚ ਐੜਾ ਬੋਲੇਗਾ, ਘੋਰੰਧਾਰ।
ਦੂਜਾ ਭਾਉ ਕਰ ਪੂਜਦੇ ਮਨਮੁਖ ਅੰਧ ਗਵਾਰ। ਜਿੱਥੈ ਲੇਖਾ ਮੰਗੀਐ ਤਿੱਥੈ ਦੇਹ ਜਾਤ ਨ ਜਾਏ। ਸਚ ਰਤੇ ਸੇ ਉਤਰੇ ਦੁਖੀਏ ਦੂਜੈ ਭਾਇ। ਹਰ ਮੰਦਰ ਮਹਿ ਨਾਮ ਨਿਧਾਨ ਹੈ, ਨਾ ਬੂਝਹਿ ਮੁਗਧ ਗਵਾਰ। ਗੁਰ ਪ੍ਰਸਾਦੀ ਚੀਨਿਆ ਹਰ ਰਾਖਿਆ ਓਰ ਧਾਰ। ਗੁਰ ਕੀ ਬਾਣੀ ਗੁਰ ਤੇ ਜਾਤੀ, ਜੇ ਸ਼ਬਦ ਰਤੇ ਰੰਗ ਲਾਏ। ਗੁਰ ਕੀ ਬਾਣੀ ਗੁਰ ਤੇ ਜਾਤੀ, ਜੇ ਸ਼ਬਦ ਰਤੇ ਰੰਗ ਲਾਏ। ਪਵਿੱਤ ਪਾਵਨ ਸੇ ਜਨ ਨਿਰਮਲ, ਹਰ ਕੈ ਨਾਮ ਸਮਾਏ। ਹਰ ਮੰਦਰ ਹਰ ਕਾ ਹਾਟ ਹੈ, ਰਖਿਆ ਸ਼ਬਦ ਸਵਾਰ। ਤਿਸ ਵਿੱਚ ਸੌਦਾ ਏਕ ਨਾਮ, ਗੁਰਮੁਖ ਲੈਨ ਸਵਾਰ।
ਤਿਸ ਵਿੱਚ ਸੌਦਾ, ਇੱਥੇ ਠਮਕ, ਏਕ ਨਾਮ, ਇੱਥੇ ਵਿਸਰਾਮ ਹੈ। ਗੁਰਮੁਖ ਲੈਨ ਸਵਾਰ।
ਹਰ ਮੰਦਰ ਮਹਿ ਮਨ ਲੋਹਟ ਹੈ।
ਹਾਂਜੀ, ਹਰ ਮੰਦਰ ਮਹਿ ਠਮਕ ਮਨ ਲੋਹਟ ਹੈ।
ਮੋਹਿਆ ਦੂਜੈ ਭਾਇ। ਪਾਰਸ ਭੇਟਿਆ ਕੰਚਨ ਭਇਆ, ਕੀਮਤ ਕਹੀ ਨ ਜਾਏ। ਹਰ ਮੰਦਰ ਮਹਿ ਹਰ ਵਸੈ, ਸਰਬ ਨਿਰੰਤਰ ਸੋਇ। ਨਾਨਕ ਗੁਰਮੁਖ ਵਣਜੀਐ, ਸੱਚਾ ਸੌਦਾ ਹੋਇ।
ਪ੍ਰਭਾਤੀ ਮਹੱਲਾ ਤੀਜਾ। ਭੈ ਭਾਇ ਜਾਗੇ ਸੇ ਜਨ ਜਾਗਰਣ ਕਰਹਿ।
ਹਾਂ, ਭੈ ਭਾਇ ਜਾਗੇ, ਇੱਥੇ ਠਮਕ, ਸੇ ਜਨ ਜਾਗਰਣ ਕਰੈ, ਇੱਥੇ ਵਿਸਰਾਮ ਹੈ।
ਹਉਮੈ ਮੈਲ ਉਤਾਰ ਸਦਾ ਜਾਗਹਿ ਘਰ ਆਪਣਾ ਰਾਖਹਿ, ਪੰਚ ਤਸਕਰ ਕਾਢਹਿ ਮਾਰ। ਮਨ ਮੇਰੇ ਗੁਰਮੁਖ ਨਾਮ ਧਿਆਇ, ਜਿਤ ਮਾਰਗ ਹਰ ਪਾਈਐ, ਮਨ ਸੇਈ ਕਰਮ ਕਮਾਇ। ਰਹਾਉ। ਗੁਰਮੁਖ ਸਹਿਜ ਧੁਨ ਊਪਜੈ, ਦੁਖ ਹਉਮੈ ਵਿੱਚੋ ਜਾਏ। ਹਰ ਨਾਮਾ ਹਰ ਮਨ ਵਸੈ, ਸਹਜੇ ਹਰ ਗੁਣ ਗਾਏ। ਗੁਰਮਤੀ ਮੁਖ ਸੋਹਣੇ, ਹਰ ਰਾਖਿਆ ਉਰ ਧਾਰ। ਐਥੈ ਓਥੈ ਸੁਖ ਘਣਾ, ਜਪ ਹਰ ਹਰ ਉਤਰੇ ਪਾਰ। ਹਉਮੈ ਵਿੱਚ ਜਾਗਰਣ ਨਾ ਹੋਵਈ, ਹਰ ਭਗਤ ਨਾ ਪਵਈ ਥਾਇ। ਮਨਮੁਖ ਦਰ ਢੋਈ ਨਾ ਲਹੈ, ਭਾਇ ਦੂਜੈ ਕਰਮ ਕਮਾਇ। ਧ੍ਰਿਗ ਖਾਣਾ ਧ੍ਰਿਗ ਪਹਿਨਣਾ, ਜਿਨਾ ਦੂਜੈ ਭਾਇ ਪਿਆਰ। ਬਿਸ਼ਟਾ ਕੇ ਕੀੜੇ ਬਿਸ਼ਟਾ ਰਾਤੇ, ਮਰ ਜੰਮਹਿ ਹੋਹਿ ਖੁਆਰ।
ਜਿਨ ਕੋ ਸਤਿਗੁਰ ਭੇਟਿਆ ਤਿਨਾ ਵਿਟਹੁ ਬਲ ਜਾਉ। ਤਿਨ ਕੀ ਸੰਗਤ ਮੇਲ ਰਹਾ ਸੱਚੇ ਸੱਚ ਸਮਾਉ। ਪੂਰੈ ਭਾਗ ਗੁਰ ਪਾਈਐ ਉਪਾਇ ਕਿਤੈ ਨਾ ਪਾਇਆ ਜਾਇ। ਸਤਿਗੁਰ ਤੇ ਸਹਿਜ ਊਪਜੈ ਹਉਮੈ ਸ਼ਬਦ ਜਲਾਇ। ਹਰ ਸਰਣਾਈ ਭਜ ਮਨ ਮੇਰੇ ਸਭ ਕਿਛ ਕਰਣੈ ਜੋਗ। ਨਾਨਕ ਨਾਮ ਨਾ ਵਿਸਰੈ।
ਹਾਂ, ਭਾਜ ਬੋਲਾ ਹੀ ਬੋਲਣਾ।
ਨਾਨਕ ਨਾਮ ਨਾ ਵਿਸਰੈ ਜੋ ਕਿਛ ਕਰੈ ਸੋ ਹੋਗ।